ਓਏ ਗੱਲ ਸੁਣ ਓਏ, ਇਸ ਤੋਂ ਪਹਿਲੇ ਕਿ ਮੈਂ ਤੈਨੂੰ ਧੱਕੇ ਮਾਰ ਕੇ ਬਾਹਰ ਕੱਢ ਦਿਆਂ, ਦਬਾ ਦੇ ਤੂੰ।
ਟੌਰ ਤਾਂ ਫਿਰ ਹੋਣੀ ਚਾਹੀਦੀ ਐ, ਫਿਰ ਵੀ ਮੁੰਡੇ ਦਾ ਭਾਈ ਐ।
ਸੋਹਣੇ ਲੱਗਦੇ ਨੇ ਨਾ?
ਬਾਲੇ ਨਹੀਂ ਵੱਡੇ ਜੇ ਤਾਂ।
ਨਹੀਂ ਨਹੀਂ ਨਹੀਂ, ਬਹੁਤ ਸੋਹਣੇ ਲੱਗਦੇ ਨੇ, ਪਾਲਾ ਪਾਲਾ।
ਉਹ ਲੈ, ਜਦੋਂ ਮੇਰੀ ਭੈਣ ਹੈ ਸੋਹਣੀ, ਸੋਹਣੇ ਤਾਂ ਲੱਗਣਗੇ ਹੀ।
ਉਹ ਭਾਈ ਕੁੜੀਏ, ਤੂੰ ਟਾਈਮ ਸਿਰ ਘਰੇ ਆ ਜਾਇਆ ਕਰ, ਕਿਉਂ ਲੇਟ ਹੁੰਨੀ ਹੁੰਨੀ ਐ? ਸੋਚ ਖੜੀ ਹੋ ਜਾਂਦੀ ਐ।
ਲੈ ਬਾਪੂ, ਹੱਦ ਆ ਤੁਹਾਡੇ ਵਾਲੀ, ਤੁਸੀਂ ਵੀ ਵੀਰੇ ਦੇ ਮਗਰ ਲੱਗੀ ਜਾਂਦੇ ਹੋ।
ਮਗਰ ਲੱਗਣ ਵਾਲੀ ਕੀ ਗੱਲ ਆ? ਪਹਿਲਾਂ ਪਤਾ ਨਹੀਂ ਤੈਨੂੰ ਕੀ ਕੁਛ ਹੋਇਆ?
ਓਏ ਤੂੰ ਆਹ ਹਰਕਤਾਂ ਤੇ ਉਤਰ ਆਇਆ, ਆਪਦੇ ਭਾਈ ਵਾਸਤੇ ਮੇਰੀ ਕੁੜੀ ਦਾ ਰਿਸ਼ਤਾ ਮੰਗਣਾ ਹੈ ਤੂੰ?
ਉਹ ਤੈਨੂੰ ਬਣਿਆ ਬਣਾਇਆ ਮਿਲ ਗਿਆ, ਬਣਿਆ ਬਣਾਇਆ। ਪੁੱਛ ਕੇ ਦੇਖੀ ਤੇਰੀ ਭੈਣ ਨੂੰ ਵੀ ਕਿਵੇਂ ਪਾਲਿਆ ਤੇ ਅਸੀਂ ਤੈਂ।
ਕੀ ਗੱਲ ਹੋ ਗਈ ਬਾਈ? ਮੈਂ ਤਾਂ ਕੁਛ ਕਿਹਾ ਵੀ ਨਹੀਂ।
ਦੇਖ ਤਾਰੀ, ਮੈਂ ਕਦੇ ਤੇਰਾ ਮਾੜਾ ਨਹੀਂ ਸੋਚਿਆ ਅੱਜ ਤੱਕ, ਜੋ ਕਿਹਾ ਤੇਰੇ ਭਲੇ ਲਈ ਕਿਹਾ ਹੈਗਾ।
ਮੈਨੂੰ ਪਤਾ ਲੱਗਿਆ ਵੀ ਤੂੰ ਦੋ ਦੋ ਡਿਗਰੀਆਂ ਕਰੀ ਜਾਨਾ।
ਭੈਣੇ ਤੂੰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਠੀਕ ਆ, ਬਹਿ ਜਾ। ਤੂੰ ਕਦੋਂ ਆਈ?
ਹਾਂ ਦੱਸ ਸੰਜੇ, ਬਾਹਰ ਮਿਲਣ ਵਾਸਤੇ ਕਿਉਂ ਬੁਲਾਇਆ? ਮੈਂ ਤੈਨੂੰ ਫੋਨ ਤੇ ਕਿਹਾ ਸੀ ਘਰੀਂ ਆ ਜਾ, ਐਂ ਕੀ ਹੋ ਗਿਆ ਸੀਗਾ? ਘਰੇ ਦੱਸ ਕੀ ਆਪਣਾ ਕੋਈ ਉਹ ਤੀ, ਤੂੰ ਤਾਂ ਯਾਰ ਬਾਹਰ ਬੁਲਾ ਲਿਆ, ਐਡੀ ਕੀ ਗੱਲ ਹੋ ਗਈ?
ਦੇਖ ਬਾਈ, ਸੱਪਾਂ ਨੂੰ ਦੁੱਧ ਪਿਆ ਕੇ ਵੀ ਅੱਜ ਤੱਕ ਕੋਈ ਬਚਿਆ ਨਹੀਂ ਬਚਿਆ ਨਾ। ਸਾਰਿਆਂ ਨੂੰ ਪਤਾ ਤੂੰ ਤਾਰੀ ਦਾ ਕਿੰਨਾ ਕਰਦਾ ਹੈ।
ਉਹ ਤਾਂ ਕੋਈ ਸ਼ੱਕ ਹੀ ਨਹੀਂ, ਪਤਾ ਹੀ ਹੈ ਬਾਈ ਸਾਰਿਆਂ ਨੂੰ, ਛੋਟਾ ਭਾਈ ਹੈ ਜਦੋਂ ਮੇਰਾ ਕਰਨ ਦਾ ਹੱਕ ਵੀ ਬਣਦਾ। ਨਾਲੇ ਤੂੰ ਸਿੱਧੀ ਸਿੱਧੀ ਜੀ ਗੱਲ ਦੱਸ, ਕੀ ਸੱਪ ਦੁੱਧ ਕੀ ਲਾਈ ਹੈ?
ਕੋਈ ਨਾ ਬਾਈ, ਗੱਲ ਤੈਨੂੰ ਖੁੱਲ੍ਹ ਕੇ ਵੀ ਦੱਸ ਦਿੰਦਾ। ਆਹ ਰਿਕਾਰਡਿੰਗ ਸੁਣ ਲੈ ਮਾੜੀ ਜੀ। ਹੈਪੀ ਤੇ ਤਾਰੀ ਨਾ ਤੇਰਾ ਘਰ ਪੱਟਣ ਨੂੰ ਫਿਰਦੇ ਨੇ।
ਯਾਰ ਸੁਧਰਦਾ ਨਹੀਂ ਸਾਡੇ ਵਾਲਾ ਛੋਟਾ ਵੀ ਹਨਾ। ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਇਹ ਆਪਦੀ ਭਾਬੀ ਨਾਲ ਬੈਰ ਕਿਹੜਾ ਕੱਢ ਰਿਹਾ ਹੈ ਯਾਰ? ਉਹ ਤਾਂ ਇਹਦਾ ਇੰਨਾ ਕਰਦੀ ਹੈ, ਅਸਲ ਚੱਕਰ ਕੀ ਹੈ ਯਾਰ? ਕੋਈ ਗੱਲ ਹੀ ਨਹੀਂ ਮੇਰੇ ਤਾਂ ਹਿਸਾਬ ਚਾਰੀ।
ਬੈਰ ਕੀ ਹੋਣਾ ਬਾਈ, ਉਹ ਭਾਬੀ ਰਿਸ਼ਤਾ ਕਰਾਉਂਦੀ ਹੋਈ ਤਾਰੀ ਨੂੰ, ਉਸ ਟਾਈਮ ਤੇ ਤਾਰੀ ਨੇ ਰਿਸ਼ਤੇ ਨੂੰ ਨਾ ਕਰਤੀ ਸੀਗੀ। ਆਹੀ ਬੈਰ ਲੱਗਦਾ ਮੈਨੂੰ ਤਾਂ, ਹੋਰ ਕੀ ਹੋ ਸਕਦਾ।
ਯਾਰ ਦੇਖ ਸੰਜੇ, ਮੈਂ ਤੇਰੇ ਤੇ ਤਾਰੀ 'ਚ ਕਦੇ ਵੀ ਫਰਕ ਨਹੀਂ ਸਮਝਿਆ। ਮੈਂ ਤੈਨੂੰ ਵੀ ਓਨਾ ਹੀ ਚਾਹੁੰਦਾ ਜਿੰਨਾ ਤਾਰੀ ਨੂੰ।
ਤਾਂ ਹੀ ਤਾਂ ਕਹਿਣਾ ਬਾਈ, ਹੁਣ ਊਂ ਤਾਂ ਮੈਂ ਤਾਰੀ ਦਾ ਦੋਸਤ ਹੀ ਹਾਂ।
ਦੋਸਤ ਤਾਂ ਹੈਗਾ ਬਾਈ, ਤੇਰੀ ਗੱਲ ਮੰਨੀ, ਪਰ
ਪਰ ਪੁਰ ਕੁਛ ਨਹੀਂ ਬਾਈ, ਮੈਂ ਇੱਕ ਗੱਲ ਕਹਾਂ, ਆ ਹੈਪੀ ਨਾ ਆਪਣੇ ਤਾਰੀ ਲਈ ਸਹੀ ਕੁੜੀ ਨਹੀਂ ਹੈਗੀ। ਪਹਿਲਾਂ ਬਾਈ ਉਹਨਾਂ ਨੇ ਲਾਡੀ ਮਾਰਤਾ ਤੇ ਹੁਣ ਹੈਪੀ ਤੇ ਤਾਰੀ ਦੀ ਨਾ ਭਾਬੀ ਤੇ ਅੱਖ ਹੈ।
ਸਹੀ ਗੱਲ ਹੈ ਸੰਜੇ, ਇਹ ਗੱਲ ਤਾਂ ਯਾਰ ਤੇਰੀ ਭਾਬੀ ਵੀ ਬਹੁਤ ਵਾਰੀ ਕਹੇਗੀ ਮੈਨੂੰ ਵੀ ਹੈਪੀ ਸਹੀ ਨਹੀਂ ਹੈਗੀ, ਨਹੀਂ ਹੈਗੀ ਉਹ। ਪਰ ਕੀ ਕਰਾਂ ਯਾਰ, ਮੈਨੂੰ ਤਾਰੀ ਦੀ ਖੁਸ਼ੀ ਵੀ ਮਨਜ਼ੂਰ ਹੈ ਨਾ।
ਮਨਜ਼ੂਰ ਨਹੀਂ ਬਾਈ, ਇਸ ਤੋਂ ਪਹਿਲਾਂ ਹੈਪੀ ਤੇ ਤਾਰੀ ਕੋਈ ਕਦਮ ਚੁੱਕਣ, ਤੈਨੂੰ ਕੋਈ ਨਾ ਕੋਈ ਕਦਮ ਚੱਕ ਲੈਣਾ ਚਾਹੀਦਾ ਹੈ।
ਸਹੀ ਗੱਲ ਹੈ ਬਾਈ ਤੇਰੀ। ਐਂ ਨਾ ਫਿਰ ਹੁਣ ਹੱਲ ਤਾਂ ਕੋਈ ਕਰਨੀ ਪਊਗਾ, ਨਹੀਂ ਯਾਰ ਐਵੇਂ ਕੋਈ ਚੱਕਰ ਪੈ ਗਿਆ ਫਿਰ ਉਸ ਚੀਜ਼ ਦਾ ਵੀ ਕੋਈ ਫਾਇਦਾ ਨਹੀਂ। ਬਾਕੀ ਕੋਈ ਨਾ ਬਾਈ, ਕਰਦਾ ਮੈਂ ਤਾਰੀ ਨਾਲ ਵੀ ਗੱਲ ਜਾ ਕੇ ਹਨਾ।
ਚੱਲੀਏ ਫਿਰ ਆਪਾਂ?
ਹਾਂ ਬਾਈ ਚੱਲ, ਬਾਕੀ ਬਾਈ ਟੈਨਸ਼ਨ ਨਾ ਲਈ, ਮੈਂ ਤੇਰੇ ਨਾਲ ਆ।
ਨਾ ਇਹ ਤਾਂ ਗੱਲ ਹੈ ਬਾਈ, ਤੇਰੇ ਹੁੰਦੇ ਤਾਂ ਕੀ ਟੈਨਸ਼ਨ ਹੈ, ਕੋਈ ਚੱਕਰ ਨਹੀਂ। ਆ ਜਾਓ ਬਾਈ, ਚੱਲਦੇ।
ਆ ਜਾਓ ਬਾਈ।
ਜਵਾਕ ਜਿਹਨੂੰ ਜਮਾ ਹੀ ਨਹੀਂ ਆਇਆ ਵੀ ਮਾੜਾ ਮੋਟਾ ਕੋਈ ਹੱਥ ਵਟਾ ਦੇ, ਸੰਨੀ ਧਰ ਲਵਾ ਦੇ ਮੇਰੇ ਨਾਲ। ਕਿੱਥੇ ਨੇ ਦੁਖੀ ਕੀਤੇ।
ਨਾ ਕੁੜੀਏ, ਤੇਰਾ ਹੁਣ ਹੋਇਆ ਟਾਈਮ ਕਾਲਜ ਚ ਆਉਣ ਦਾ।
ਵੀਰੇ, ਉਹ ਨਾ ਟਾਈਮ ਲੱਗ ਗਿਆ ਸੀ, ਮੈਂ ਤੇ ਤਾਰੀ ਨਾ ਨੋਟਿਸ ਦੇ ਫੜਨ ਚੱਲ ਗਏ ਸੀ, ਤਾਂ ਕਰਕੇ ਟਾਈਮ ਲੱਗ ਗਿਆ।
ਦੇਖੀ ਬਾਪੂ, ਫਿਰ ਤੂੰ ਇਹਦੀ ਸਾਈਡ 'ਚ ਹੀ ਲੈਣ ਲੱਗ ਜਾਣਾ, ਮੇਰੀ ਕੁੜੀ ਤਾਂ ਆਇਆ, ਮੇਰੀ ਕੁੜੀ ਤਾਂ ਆਇਆ। 5 ਵੱਜ ਗਏ, ਹੁਣ ਆਈ ਐ। ਕਾਲਜ 'ਚ ਤਾਂ 3 ਵਜੇ ਛੁੱਟੀ ਹੋ ਜਾਂਦੀ ਐ।
ਦੱਸ ਤਾਂ ਰਹੀਆਂ ਵੀ ਨੋਟਸ ਫੜਨ ਚੱਲ ਗਏ ਸੀ।
ਮੈਨੂੰ ਪਤੀ ਹੈ ਤੇਰਾ ਨੋਟਸ ਦਾ, ਠੀਕ ਹੈ? ਨਾਲੇ ਮੈਂ ਤੈਨੂੰ ਜਾਣਦਾ ਚੰਗੀ ਤਰ੍ਹਾਂ, ਨਾਲੇ ਤੇਰੇ ਤਾਰੀ ਨੂੰ ਜਾਣਦਾ ਮੈਂ। ਫਿਰ ਮੈਂ ਦੇਖਦੇ ਫਿਰਦੇ ਹੋਣੇ ਬਾਪੂ ਕਾਹਨੂੰ ਪਾਗੀ ਦੀ ਨੋਟਸ ਲੈਣ।
ਲੈ, ਸਾਰਿਆਂ ਨੂੰ ਨਾ ਆਪਦੇ ਵਰਗਾ ਨਾ ਸਮਝਿਆ ਕਰ, ਤੂੰ ਤਾਂ ਹੈਗਾ ਅਵਾਰਾ ਦੋਸਤਾਂ ਨਾਲ ਘੁੰਮਦਾ ਰਹਿਣਾ, ਮੈਨੂੰ ਵੀ ਆਪਦੇ ਵਰਗੀ ਬਣਾ ਰੱਖਿਆ।
ਉਹ ਭਾਈ ਕੁੜੀਏ, ਤੂੰ ਟਾਈਮ ਸਿਰ ਘਰੇ ਆ ਜਾਇਆ ਕਰ, ਕਿਉਂ ਲੇਟ ਹੁੰਨੀ ਹੁੰਨੀ ਐ? ਸੋਚ ਖੜੀ ਹੋ ਜਾਂਦੀ ਐ।
ਲੈ ਬਾਪੂ, ਹੱਦ ਆ ਤੁਹਾਡੇ ਵਾਲੀ, ਤੁਸੀਂ ਵੀ ਵੀਰੇ ਦੇ ਮਗਰ ਲੱਗੀ ਜਾਂਦੇ ਹੋ।
ਮਗਰ ਲੱਗਣ ਵਾਲੀ ਕੀ ਗੱਲ ਹੈ? ਪਹਿਲਾਂ ਪਤਾ ਨਹੀਂ ਤੈਨੂੰ ਕੀ ਕੁਛ ਹੋਇਆ? ਮਰੀ ਜਾਂਦੀ ਆ ਭਕਾਈ ਤੂੰ। ਜਮਾਨਾ ਤਾਂ ਦੇਖ ਲੈ ਕਿਹੋ ਜਿਹਾ, ਤੂੰ ਘਰੇ ਆ ਜਾਗਾ ਟਾਈਮ ਨਾਲ, ਉੱਥੇ ਦੱਸ ਕੀ ਅੰਬ ਨੇ।
ਇਹ ਤਾਂ ਬਸ ਨਾ, ਨਾਲੇ ਗੱਲ ਸੁਣ ਲੈ ਕੁੜੀਏ, ਤੂੰ ਆਪ ਦਾ ਨਾ ਗੱਲਬਾਤ ਕਰਕੇ ਵਿਆਹ ਕਰਾ ਲੈ, ਸਾਡੀ ਸੋਚ ਖਤਮ ਹੋਵੇ।
ਹਾਂ,
ਉਹੀ ਇੱਥੇ ਬੇਇੱਜ਼ਤੀ ਕਰਾ ਰੱਖਿਆ ਪਿੰਡ 'ਚ, ਥਾਂ ਥਾਂ ਤੇ ਗੱਲ ਹੋਈ ਜਾਂਦੀ ਐ।
ਇਹ ਤਾਂ ਹਜੇ ਕੁਛ ਵੀ ਨਹੀਂ ਬਾਪੂ, ਕੁਛ ਵੀ ਨਹੀਂ ਬੇਇੱਜ਼ਤੀ। ਤੂੰ ਦੇਖੀ ਤਾਂ ਸ਼ਰਬਾਤਾਂ ਨੇ, ਤੂੰ ਜੇ ਤੇ ਨਾ ਨੱਥ ਪਾਈ ਨਾ, ਇਹ ਤਾਂ ਪਿੰਡ 'ਚ ਦੇਖੀ ਤੂੰ ਹਜੇ ਹੋਰ ਲਾਊਗੀ ਲੱਲਰ, ਗੱਲਾਂ ਤਾਂ ਬਹੁਤ ਹੋਣਗੀਆਂ।
ਉਹ ਵੀਰੇ ਬਸ ਰਹਿਣ ਦੇ, ਐਨੀ ਵੀ ਮਾੜੀ ਨਹੀਂ ਹੈਗੀ ਜਿੰਨੀ ਤੂੰ ਬਣਾਈ ਜਾਣਾ। ਕਿਉਂ ਮੇਰੇ ਬਾਅਦ ਪਿਆ ਤੂੰ ਨਾਲੇ?
ਤੂੰ ਆਪਦਾ ਵਿਆਹ ਕਰਵਾ, ਸਾਡੇ ਮਨ ਤੋਂ ਭਾਰ ਲਾ ਲੈ ਭਾਈ।
ਲੈ ਨਾ ਹੁਣ ਮੈਂ ਤੁਹਾਡੇ ਸਿਰ ਤੇ ਭਾਰ ਹੋ ਗਈ।
ਹੋਰ ਕੀ ਹੈ,
ਦੇਖ ਲੈ ਬਾਪੂ, ਹੁਣ ਮੈਨੂੰ ਭਾਰ ਦੱਸਦਾ ਇਹ।
ਉਹ ਭਾਈ ਇਹ ਸਹੀ ਕਹਿੰਦਾ, ਤੂੰ ਆਪਦਾ ਵਿਆਹ ਕਰਾ ਤੇ ਆਪਦੇ ਘਰੇ ਜਾ। ਤੈਨੂੰ ਪਤਾ ਆ ਬੁੱਢੀ ਉਮਰੇ ਮੈਥੋਂ ਨਹੀਂ ਗੱਲਾਂ ਝੱਲੀਆਂ ਜਾਂਦੀਆਂ।
ਠੀਕ ਆ ਬਾਪੂ, ਕੋਈ ਨਾ, ਜਦੋਂ ਮੇਰਾ ਵਿਆਹ ਹੋ ਗਿਆ ਨਾ, ਤੁਹਾਨੂੰ ਮੈਂ ਆਪਦੀ ਸ਼ਕਲ ਵੀ ਨਹੀਂ ਦਿਖਾਉਂਦੀ ਹੈਗੀ, ਜੇ ਐਨੇ ਦੁਖੀ ਹੋ ਮੇਰੇ ਤੋਂ।
ਅਸੀਂ ਦੇਖਣੀ ਵੀ ਨਹੀਂ ਸ਼ਕਲ। ਮੈਨੂੰ 12-15 ਸਾਲ ਹੋ ਗਏ ਇਹੀ ਸ਼ਕਲ ਦੇਖਦਾ ਹੁਣਾ, ਨਾ ਦਿਖਾ ਸ਼ਕਲ, ਅੱਕ ਕੇ ਤੇਰੀ ਸ਼ਕਲ ਦੇਖ ਦੇਖ ਕੇ।
ਉਹ ਚੱਲ ਸ਼ੇਰਾ, ਬਾਲਾ ਵੀ ਨਾ ਲੜਿਆ ਕਰੋ ਯਾਰ।
ਆਹੋ, ਸ਼ਕਲ ਇਹ ਵੱਡੀ ਨੀਰੂ ਬਾਜਵਾ ਆ। ਬਾਪੂ, ਉਹ ਕੱਖ ਜੇ ਪਾਇਆ ਮੈਂ, ਚੱਲ ਮੈਂ।
ਉਹ ਪਾਇਆ ਯਾਰ ਕਿੱਥੇ ਇਹਨਾਂ ਨੇ।
ਮੇਰੇ ਸਾਲੇ ਨੇ ਜਮੀ ਮਿੱਟੀ ਪਲੀਤ ਕਰਤੀ ਜੀ, ਤਾਰਤਾ ਪਤਾ ਨਹੀਂ।
ਕੀ ਹੋ ਗਿਆ ਜੀ? ਕਿਹਨੂੰ ਗਾਲਾਂ ਕੱਢੀ ਜਾਂਦੇ ਹੋ? ਇੰਨਾ ਕੀ ਗੁੱਸਾ ਕਰੀ ਜਾਂਦੇ ਹੋਗੇ? ਗੱਲ ਕੀ ਹੈ?
ਉਹ ਗੱਲ ਕੀ ਹੋਣੀ ਸੀ, ਤੇਰੇ ਲਾਡਲੇ ਨੂੰ ਗਾਲਾਂ ਕੱਢਦਾ।
ਕਿਉਂ?
ਕਿਉਂ? ਉਹ ਮੇਰਾ ਸਾਲਾ ਸ਼ੱਕ ਕਰੀ ਬੈਠਿਆ ਵੀ ਹੈਪੀ ਦਾ ਕਿਡਨੈਪ ਤੈਂ ਕਰਵਾਇਆ।
ਕਿਹਦੇ ਤੇ? ਮੈਂ ਕਰਵਾਇਆ ਕਿਡਨੈਪ?
ਆਹੋ, ਗਾਲਾਂ ਕੱਢਾਂ ਉਹਨੂੰ।
ਤੁਹਾਨੂੰ ਕੋਈ ਗਲਤਫਹਿਮੀ ਹੋ ਗਈ ਹੋਣੀ। ਤੁਹਾਨੂੰ ਕਿਹਨੇ ਕਿਹਾ ਕਿਡਨੈਪ ਕਰਾਇਆ ਗਾ?
ਹੋਰ ਮੈਨੂੰ ਇਹ ਗਲਤਫਹਿਮੀ ਹੋ ਗਈ, ਪਾਗਲ ਤੁਰਿਆ ਫਿਰਦਾ ਮੈਂ ਤਾਂ।
ਮੈਂ ਥੋੜੀ ਕਹਿਣੀ ਹੈਗੀ, ਲੋਕੀ ਤਾਂ ਉਹੀ ਚੱਕਾਂ ਦਿੰਦੇ ਫਿਰਦੇ ਨੇ। ਲੋਕੀ ਤਾਂ ਕਹਿੰਦੇ ਨੇ ਵੀ ਇਹਨਾਂ ਦਾ ਘਰ ਲੜਾਈ ਪਵੇ, ਅੱਡ ਅੱਡ ਹੋ ਜਾਣ ਦੋਨੇ ਭਾਈ। ਤੁਹਾਨੂੰ ਕੀ ਪਤਾ ਹੈਗਾ? ਉਹੀ ਨਾ ਕਿਸੇ ਦੀਆਂ ਗੱਲਾਂ 'ਚ ਆ ਜਿਓ।
ਹਾਂ ਲੈ ਮੇਰਾ ਸਾਲਾ ਤੁਰਿਆ ਜਿਵੇਂ ਕੱਕੂ ਗਿੱਲ ਹੋਵੇ।
ਕੀ ਗੱਲ ਹੋ ਗਈ ਭਾਬੀ? ਮੀਆਂ ਬੀਵੀ ਅੱਜ ਫੇਰ ਲੜ ਪਏ? ਮੈਨੂੰ ਇਹ ਦੱਸੋ ਵੀ ਮੈਂ ਕਿਹਦਾ ਪੱਖ ਲਵਾਂ?
ਕਾਂ ਪੱਖ ਕੀ ਲੈਣਾਗਾ ਤਾਰੀ, ਆਹ ਦੇਖ ਲੈ ਤੇਰਾ ਵੀਰਾ ਕੀ ਕਹੀ ਜਾਂਦਾ ਹੈਗਾ। ਪਹਿਲਾਂ ਤੂੰ ਦੱਸ ਮੈਨੂੰ ਸੱਚ ਸੱਚ ਵੀ ਆਹ ਐਂ ਕਹਿੰਦਾ ਹੈਗਾ ਵੀ ਮੈਂ ਕਰਵਾਇਆ ਹੈਪੀ ਦਾ ਕਿਡਨੈਪ, ਭਲਾ ਇਹ ਸੱਚ ਹੈ ਗੱਲ?
ਲੈ ਭਾਬੀ, ਤੂੰ ਕਿਉਂ ਕਿਡਨੈਪ ਕਰਾਏਂਗੀ? ਨਾਲੇ ਕੌਣ ਕਹਿੰਦਾ ਏ?
ਬੋਲਦੇ ਹੁਣ ਅੜੀ ਕਾਹਤੋਂ ਜਾਂਦਾ ਬਾਬਾ ਬਾਬਾ ਭਾਬੀ ਭਾਬੀ?
ਵੀ ਤੂੰ ਕਿਹਾ ਹੈਗਾ?
ਮੇਰਾ ਸਾਲਿਆ ਆਹ ਪਿਆਰ ਦਾ ਸਿਲਾ ਦਿੱਤਾ ਤੈਂ। ਉਹ ਤੈਨੂੰ ਬਣਿਆ ਬਣਾਇਆ ਮਿਲ ਗਿਆ, ਬਣਿਆ ਬਣਾਇਆ। ਪੁੱਛ ਕੇ ਦੇਖੀ ਤੇਰੀ ਭੈਣ ਨੂੰ ਵੀ ਕਿਵੇਂ ਪਾਲਿਆ ਤੇ ਅਸੀਂ ਤੈਂ।
ਕੀ ਗੱਲ ਹੋ ਗਈ ਬਾਈ? ਮੈਂ ਤਾਂ ਕੁਝ ਕਿਹਾ ਵੀ ਨਹੀਂ।
ਦੇਖ ਤਾਰੀ, ਮੈਂ ਕਦੇ ਤੇਰਾ ਮਾੜਾ ਨਹੀਂ ਸੋਚਿਆ ਅੱਜ ਤੱਕ, ਜੋ ਕਿਹਾ ਤੇਰੇ ਭਲੇ ਲਈ ਕਿਹਾ ਹੈਗਾ, ਪਰ ਮੈਨੂੰ ਆਹ ਕੁਛ ਮੈਨੂੰ ਸੁਣਨ ਨੂੰ ਮਿਲ ਰਿਹਾਗਾ, ਸਮਝ ਤੋਂ ਬਾਹਰ ਹੈਗਾ।
ਕਿਹਨੇ ਕਿਹਾ? ਮੈਂ ਤਾਂ ਕਿਹਾ ਨਹੀਂ ਹੈਗਾ ਕਿਸੇ ਨੂੰ।
ਉਹ ਸੰਜੇ ਕਹਿੰਦਾ ਸੀਗਾ, ਅਗਲਾ ਪ੍ਰੂਫ ਵੀ ਚੱਕੀ ਫਿਰਦਾ ਹੈ ਵੀ ਆਹ ਦੇਖ ਲਓ ਤੁਹਾਡੇ ਬਾਰੇ ਕੀ ਕੀ ਕਹਿੰਦਾ ਤੇਰਾ ਭਰਾ। ਮੇਰੇ ਸਾਲੇ ਨੇ ਸਾਰਾ ਮਾਣ ਤੋੜਤਾ। ਮੈਂ ਕਰਦਾ ਰਹਿਣਾ ਮੇਰਾ ਭਾਈ ਤਾਰੀ, ਮੇਰਾ ਭਾਈ ਤਾਰੀ।
ਹਾਂ ਬਾਈ, ਮੈਂ ਕਿਹਾ ਦੀ ਉਹਨੂੰ, ਪਰ
ਤਾਰੀ, ਭਲਾ ਮੈਂ ਇਹੋ ਜਿਹਾ ਕੁਛ ਕਰ ਸਕਦੀ ਹੈਗੀ? ਤੈਨੂੰ ਲੱਗਦਾ ਹੈਗਾ? ਆਹ ਇਨਾਮ ਦਿੱਤਾ ਤੂੰ ਸਾਡੇ ਪਿਆਰ ਦਾ? ਤੈਨੂੰ ਪੁੱਤਾਂ ਵਾਂਗੂ ਪਾਲਿਆ ਮੈਨੇ।
ਠੀਕ ਆ
ਸ਼ਰਮ ਆਉਣੀ ਚਾਹੀਦੀ ਹੈ ਸਾਲੇ ਤੈਨੂੰ। ਆਹ ਬੰਨੇ ਤੇਰੇ ਮੁਰੇ ਹੱਥ, ਮੇਰਾ ਘਰ ਨਾ ਪੱਟਦੀ ਮੇਰਾ ਸਾਲਿਆ, ਅੱਡ ਹੋ ਜਾ।
ਬਾਈ।
ਹੁਣ ਪੈ ਗਈ ਤੇਰੇ ਕਾਲਜੇ ਠੰਡ, ਹੁਣ ਤਾਂ ਖੁਸ਼ ਹੈ ਨਾ? ਸਾਡਾ ਮਾਣ ਤੋੜ ਕੇ ਰੱਖਤਾ ਤੂੰ। ਅਸੀਂ ਤੈਨੂੰ ਕਦੇ ਬਗਾਨਾ ਹੀ ਨਹੀਂ ਸਮਝਿਆ ਹੈਗਾ। ਆ ਲੋਕਾਂ ਦੇ ਘਰੇ ਜਾ ਕੇ ਦੇਖ, ਕੰਧਾਂ ਕੱਢੀਆਂ ਪਈਆਂ ਨੇ ਅਗਲਿਆਂ ਨੇ। ਤੈਨੂੰ ਹੱਥਾਂ ਦੇ ਰੱਖਦੇ, ਤੇਰੇ ਹਰ ਸ਼ੌਕ ਪੂਰੇ ਕਰ ਦਿਆਂਗੇ। ਕਾਲਜ 'ਚ ਜੇਬਾਂ ਭਰ ਭਰ ਕੇ ਦਿੰਨੇ ਆਂਗੇ ਵੀ ਜਾ ਜਾ ਕੇ ਖਰਚ ਲੈ ਪੈਸੇ। ਆਹ ਇਨਾਮ ਦਿੰਨਾ ਤੂੰ ਸਾਨੂੰ, ਆਹ ਇਨਾਮ? ਆਹ ਸੁਣਨ ਤੋਂ ਪਹਿਲਾਂ ਮੈਂ ਮਰੀ ਜਾਂਦੀ।
ਭਾਬੀ, ਮੇਰੀ ਗੱਲ ਤਾਂ ਸੁਣ।
ਕੀ ਸੁਣਾ?
ਮੈਂ ਉਵੇਂ ਨਹੀਂ ਕਿਹਾ ਸੀਗਾ ਜਿਵੇਂ ਸੰਜੇ ਨੇ ਗੱਲ ਬਣਾ ਕੇ ਕਹਿਤੀ।
ਮੇਰੀ ਗੱਲ ਸੁਣ, ਜੇ ਤੂੰ ਆਹ ਲੁਤਰੋ ਹਲਾਈ ਅਗਲੇ ਕੋਲੇ ਤਾਂ ਹੀ ਅਗਲਾ ਪ੍ਰੂਫ ਚੱਕੀ ਫਿਰਦਾ ਹੈਗਾ। ਆਹ ਉਮੀਦ ਨਹੀਂ ਸੀ ਤੇਥੋਂ ਵੀ ਤੂੰ ਇਹੋ ਜਿਹਾ ਨਿਕਲੇਗਾ। ਅੱਜ ਤੱਕ ਸੁਣਿਆ ਹੀ ਸੀਗਾ ਵੀ ਆਪਦੇ ਆਪਦੇ ਦੇ ਜੜ੍ਹਾਂ ਪੱਟਦੇ ਨੇ, ਅੱਜ ਦੇਖ ਵੀ ਲਿਆ। ਤੈਨੂੰ ਸ਼ਰਮ ਤਾਂ ਨਹੀਂ ਆਈ ਹੋਣੀ ਮਾੜੀ ਮੋਟੀ ਵੀ? ਡੁੱਬ ਕੇ ਮਰ ਜਾ।
ਭਾਬੀ, ਹੁਣ ਸੁਣਨ ਨੂੰ ਕੀ ਦੱਸਾਂ ਮੈਂ? ਨਾ ਤਾਂ ਤੂੰ ਸੁਣਦੀ ਐ, ਬਸ ਬੋਲੀ ਜਾਂਦੀ ਐ। ਠੀਕ ਆ, ਮੇਰੇ ਮੂੰਹ ਚੋਂ ਨਿਕਲਿਆ ਉਦੋਂ, ਪਰ ਮੈਨੂੰ ਪਤਾ ਉਦੋਂ ਮੇਰੇ ਤੇ ਕੀ ਬੀਤਦੀ ਤੀ ਤੇ ਮੈਂ ਕੀ ਸੋਚ ਕੇ ਕਹਿਤਾ ਸੀ। ਅੱਗੋਂ ਸੰਜੇ, ਉਹਨੇ ਵੀ ਮਿੰਟ ਲਾਇਆ ਬਾਈ ਨੂੰ ਦੱਸਣ ਨੂੰ।
ਤਾਰੀ, ਹੁਣ ਤੂੰ ਐਂ ਦੱਸ, ਆਪਣੇ ਭਰਾ ਨੂੰ ਕਦੋਂ ਲੈ ਕੇ ਆਉਣਾ ਘਰੇ? ਨਹੀਂ ਮੇਰੇ ਵੀਰੇ ਨੇ ਤਾਂ ਕਹਿਤਾ ਵੀ ਨਾ ਕਿਤੇ ਹੋਰ ਰਿਸ਼ਤਾ ਕਰ ਦੇਣਗੇ ਮੇਰਾ ਉਹ।
ਉਹ ਯਾਰ ਕਰ ਦੇਣ ਪਰੇ, ਤੁਹਾਡੇ ਘਰਦਿਆਂ ਦਾ ਤਾਂ ਸਿਆਪਾ ਹੀ ਨਹੀਂ ਨਿਬੜਦਾ, ਕਦੇ ਕੁਛ ਕਦੇ ਕੁਛ।
ਲੈ ਦੱਸ ਨਾ, ਤੂੰ ਇੰਨੇ ਗੁੱਸੇ 'ਚ ਕਾਹਤੋਂ ਬੋਲਦਾ? ਕੀ ਹੋਇਆ ਤੈਨੂੰ?
ਹੋਰ ਕੀ ਕਰਾਂ, ਮੇਰੇ ਆਪਦੇ ਸਿਆਪੇ ਥੋੜੇ ਨੇ। ਇੱਕ ਤਾਂ ਸੰਜੇ ਨੇ ਅੱਡ ਸਿਆਪਾ ਪਾ ਗਿਆ ਹੋਇਆ।
ਕਿਉਂ, ਉਹਨੇ ਕੀ ਕਰਤਾ ਹੁਣ?
ਕਰਨਾ ਕੀ ਹੈ, ਉਹੀ ਜਿਹੜੀ ਆਪਾਂ ਨੇ ਗੱਲ ਕਰੀ ਤੀ ਭਾਬੀ ਵਾਲੀ, ਜਾ ਕੇ ਮੇਰੇ ਵੀਰੇ ਨੂੰ ਦੱਸਤੀ। ਉਹਨੂੰ ਕਹਿੰਦਾ ਵੀ ਐਂ ਕਰਕੇ ਤਾਰੀ ਤਾਂ ਸ਼ੱਕ ਕਰਦਾ, ਲੜਾਈ ਕਰਵਾਤੀ, ਮੇਰੇ ਘਰ ਦੇ ਅੱਡ ਕਰਨ ਨੂੰ ਫਿਰਦੇ ਨੇ ਮੈਨੂੰ।
ਹੋ ਹੋ, ਉਹ ਦੇਖ, ਮੇਰੀ ਗੱਲ ਸੁਣ, ਜੇ ਸੰਜੇ ਨੇ ਉਹਨੂੰ ਦੱਸਤਾ ਤਾਂ ਤੂੰ ਆਪਦੀ ਭਾਬੀ ਨੂੰ ਦੱਸ ਦਿੰਦਾ ਵੀ ਸ਼ੱਕ ਤਾਂ ਸਾਨੂੰ ਸਾਰਾ ਸੰਜੇ ਤੇ ਸੀ। ਤੂੰ ਵੀਰੇ ਨੂੰ ਇਹ ਗੱਲ ਵੀ ਤਾਂ ਦੱਸ ਸਕਦਾ ਸੀ ਨਾ।
ਉਹ ਦੱਸ ਤਾਂ ਸਕਦਾ ਸੀ, ਪਰ ਉਹ ਮੇਰਾ ਵੀਰ ਹੈ, ਤੇਰਾ ਬਾਪੂ ਨਹੀਂ ਹੈਗਾ। ਤੈਨੂੰ ਪਤਾ ਕਿੰਨਾ ਅੜਬਾ ਉਹ।
ਲੈ ਤੂੰ ਹਰ ਗੱਲ 'ਚ ਮੇਰੇ ਬਾਪੂ ਨੂੰ ਕਾਹਤੋਂ ਵਿੱਚ ਲੈਣਾ ਹੁੰਦਾ? ਤੂੰ ਦੇਖਿਆ ਮੇਰੇ ਬਾਪੂ ਨੂੰ?
ਪਰ ਮੂੰਹ ਤੇ ਚੜ ਯਾਰ, ਮੇਰੇ ਮੂੰਹ ਤੇ ਚੜ ਰਿਹਾ, ਨਿਕਲ ਗਿਆ ਮੂੰਹੋਂ, ਫਿਰ ਕਿੱਡੀ ਗੱਲ ਹੈ। ਨਾਲੇ ਇੱਕ ਮੇਰੀ ਭੈਣ ਆਊਗੀ।
ਫਿਰ ਵਧੀਆ ਗੱਲ ਆ, ਤੂੰ ਉਹਦੀ ਭੈਣ ਨੂੰ ਵੀ ਨਾਲ ਲੈ ਕੇ ਆ ਜੀ, ਉਹ ਵੀ ਮੈਨੂੰ ਦੇਖ ਜੂਗੀ।
ਉਹ ਨਾ ਸਾਡੇ ਵਾਲੇ ਵੱਡੇ ਤੋਂ ਵੀ ਅੜਬ ਹੈ, ਇਦੋਂ ਵੀ ਜ਼ਿਆਦਾ ਭੈੜੀ ਹੈ ਉਹ। ਬਾਕੀ ਦੇਖੂਗਾ ਕੋਈ ਨਾ, ਜੇ ਮੰਨੀ ਤਾਂ ਉਹਨੂੰ ਵੀ ਲੈ ਆਵਾਂਗੇ।
ਤਾਰੀ, ਬਾਕੀ ਤਾਂ ਸਾਰਾ ਕੁਝ ਛੱਡ, ਮੈਨੂੰ ਤਾਂ ਨਾ ਸਾਰਾ ਸ਼ੱਕ ਸੰਜੇ ਤੇ ਜਾ ਰਿਹਾ, ਪਰ ਮੈਨੂੰ ਐ ਨਹੀਂ ਸਮਝ ਆਉਂਦੀ ਵੀ ਉਹ ਮੇਰੇ ਨਾਲ ਇਹ ਸਭ ਕਰ ਕਿਉਂ ਰਿਹਾ, ਕੀ ਚਾਹੁੰਦਾ ਉਹ ਮੇਰੇ ਤੋਂ। ਇੱਕ ਵਾਰੀ ਪਤਾ ਲੱਗ ਜੇ ਬਸ।
ਓਏ ਇਸੇ ਚੀਜ਼ ਦੀ ਝਾਕ 'ਚ ਤਾਂ ਮੈਂ ਬੈਠਿਆ ਵੀ ਹਾਂ ਮੈਨੂੰ ਵੀ ਤਾਂ ਪਤਾ ਲੱਗੇ ਉਹ ਕਿਡਨੈਪ ਕਿਉਂ ਕਰਦਾ ਫਿਰਦਾ। ਨਾਲੇ ਇੱਕ ਗੱਲ ਹੋਰ, ਨਾ ਕਿਸੇ ਨੂੰ ਕੁਛ ਪੁੱਛਣਾ ਤੇ ਨਾ ਦੱਸਣਾ। ਬਸ ਹੁਣ ਜਦੋਂ ਵੀ ਫੜਨਾ ਨਾ, ਉਹਨੂੰ ਐਵੇਂ ਹੀ ਫੜਨਾ ਆਪਾਂ ਨੇ।
ਚੱਲ ਠੀਕ ਹੈ ਯਾਰ, ਮੈਂ ਵੀ ਜਾਨੀ ਆ ਘਰੇ, ਵੀਰਾ ਬੋਲੂਗਾ ਮੈਨੂੰ ਵੀ ਕਿੱਧਰ ਗਈ ਸੀ।
ਚੱਲ ਵਗ ਜਾ।
ਨਾਲੇ ਜਿਹੜਾ ਕੁਝ ਵੀ ਕਰਨਾ ਨਾ ਛੇਤੀ ਕਰ ਪਲੀਜ਼, ਕਿਤੇ ਕੁਝ ਹੋਰ ਹੀ ਨਾ ਹੋ ਜੇ, ਮੈਨੂੰ ਤਾਂ ਟੈਨਸ਼ਨ ਹੋ ਰਹੀ ਆ।
ਬਸ ਕੋਈ ਨਾ, ਭੈਣ ਆ ਗਈ ਜੇ ਉਹਦੇ ਨਾਲ ਗੱਲ ਕਰ ਲੂੰਗਾ ਮੈਂ।
ਚੱਲ ਠੀਕ ਆ ਯਾਰ, ਮੈਂ ਵੀ ਚੱਲਦੀ ਆ।
ਚੰਗਾ। ਸੰਜੇ ਨੂੰ ਕਰਾਂ ਫੋਨ, ਪੁੱਛਾਂ ਤਾਂ ਸਹੀ ਮੇਰਾ ਸਾਲਾ ਖਾਣਾ ਕਹਿੰਦਾ ਕੀ ਹੈ। ਹੈਲੋ, ਓਏ ਹਾਂ ਬਈ ਚੋਬਰਾ, ਲਾਈ ਕੋਈ ਸਕੀਮ ਕਿ ਨਾ ਕਰੀਏ ਮੇਰੀ ਭਾਬੀ ਨੂੰ ਕਿਡਨੈਪ?
ਓਏ ਆਹ ਕੰਮ ਤਾਂ ਨਾ ਰਿਸਕੀ ਹੈ ਮਿੱਤਰਾ, ਉਹ ਨਾਲ ਜਿਹੜਾ ਤੁਹਾਡੇ ਵਾਲਾ ਨਾ ਉਹ ਤਾਂ ਬਾਹਲੇ ਕੱਬੇ ਸੁਭਾਅ ਦਾ ਯਾਰ।
ਓਏ ਤੂੰ ਉਹ ਟੈਨਸ਼ਨ ਨਾ ਲੈ, ਡਰ ਨਾ, ਕੰਮ ਤਾਂ ਮੈਂ ਇਕੱਲਾ ਹੀ ਕਰ ਦੂੰ। ਬਸ ਮੈਨੂੰ ਜਗ੍ਹਾ ਦਾ ਪੰਗਾ ਪੈਂਦਾ ਯਾਰ ਵੀ ਕਿਡਨੈਪ ਕਰਕੇ ਰੱਖਾਂ ਕਿੱਥੇ।
ਓ ਯਾਰ ਕਿੱਥੇ ਦੱਸਾਂ, ਤੂੰ ਨਾ ਐਂ ਕਰ, ਜਿੱਥੇ ਕੋਈ ਆਉਂਦਾ ਜਾਂਦਾ ਨਾ ਹੋਵੇ ਨਾ, ਕੋਈ ਸੁੰਨੀ ਜਿਹੀ ਥਾਂ ਲੱਭ ਲੈ।
ਉਹ ਰੌਲਾ ਤਾਂ ਇਹੀ ਹੈ, ਮੈਂ ਤੈਨੂੰ ਪੁੱਛੀ ਜਾਂਦਾ ਯਾਰ ਵੀ ਤੇਰੀ ਨਿਗਾਹ 'ਚ ਨਹੀਂ ਹੈਗੀ ਕੋਈ ਜਗ੍ਹਾ ਜਿੱਥੇ ਰੱਖ ਸਕੀਏ ਆਪਾਂ?
ਨਾ ਯਾਰ, ਜੇ ਕੋਈ ਦਿਮਾਗ 'ਚ ਆ ਗਈ ਨਾ ਤਾਂ ਮੈਂ ਸੋਚ ਕੇ ਦੱਸ ਦੂੰਗਾ।
ਹਾਂ ਦੱਸ ਦੀ, ਬਸ ਮੈਨੂੰ ਤੇਰੀ ਹੀ ਵੇਟ ਹੈ ਵੀ ਤੂੰ ਕਦੋਂ ਦੱਸੇਗਾ। ਬਾਕੀ ਤੂੰ ਟੈਨਸ਼ਨ ਨਾ ਲੈ, ਤੂੰ ਹੋਰ ਕੁਝ ਨਹੀਂ ਕਰਨਾ, ਬਾਕੀ ਸਾਰਾ ਕੁਝ ਮੇਰੇ ਤੇ ਹੈਪੀ ਤੇ ਛੱਡ ਦੇ, ਅਸੀਂ ਆਪੇ ਹੀ ਸਾਂਭ ਲਾਂਗੇ।
ਹੋਰ ਰਿਸ਼ਤੇ ਦਾ ਪੁੱਛ ਹੀ ਨਾ, ਬਾਹਲਾ ਘੈਂਟ ਰਿਸ਼ਤਾ ਆਇਆ ਤੇਰੇ ਬਾਈ ਨੂੰ।
ਸਹੁੰ ਖਾ ਓਏ।
ਸੱਚੀ ਕਹਿੰਦਾ, ਤੇਰੀ ਸਹੁੰ।
ਲੈ ਫਿਰ ਤਾਂ ਟੰਗਿਆ ਗਿਆ ਸਮਝ ਲੈ ਤੂੰ ਵੀ।
ਉਹ ਲੈ ਯਾਰ, ਬੌਲੀਆਂ ਗੱਲਾਂ ਤੇਰੀਆਂ।
ਹੈ ਓਏ, ਜੇ ਤੇਰੇ ਨਾਲ ਉਹ ਬਣ ਗਈ, ਜੇ ਨਿਕਲਣੇ ਨਾ ਦਿੱਤਾ ਉਹਨੇ, ਇਹੋ ਜੀ ਆ ਗਈ ਫੇਰ ਕੀ ਕਰੇਗਾ?
ਦੇਖੀ ਬਾਈ।
ਵੀਰੇ, ਇਹ ਤਾਂ ਨਾ ਦਿਮਾਗ ਹੀ ਲਿਆ ਹੋਇਆ, ਇਹ ਤਾਂ ਸਭ ਨੂੰ ਨਾ ਆਪਦੇ ਵਰਗਾ ਸਮਝਦਾ, ਜਿਵੇਂ ਹਰ ਵਕਤ ਨਾ ਰੋਕ ਟੋਕ ਕਰਦਾ ਰਹਿੰਦਾ, ਘਰੋਂ ਬਾਹਰ ਨਹੀਂ ਨਿਕਲਣ ਦਿੰਦਾ ਹੈਗਾ ਇਹ ਮੈਨੂੰ।
ਹੂੰ ਬਾਈ ਮੈਨੂੰ ਪਤਾ ਹੈ, ਇਹ ਜਨਾਨੀ ਚੀਜ਼ ਇਹੋ ਜਿਹੀ ਹੁੰਦੀ ਹੈ, ਇਹ ਤਾਂ ਨੱਥ ਪਾਏ ਬਿਨਾ ਬੰਦੇ ਨੂੰ ਹਟਦੀ ਏ ਨਹੀਂ।
ਉਹੀ ਤਾਂ ਗੱਲ ਆ। ਉਹ ਰਹਿਣ ਦੇ ਯਾਰ, ਸਾਰਿਆਂ ਦੇ ਵਿਆਹ ਹੋਏ ਨੇ ਪਹਿਲਾਂ ਚਾਚੇ ਤਾਇਆਂ ਦੇ, ਸਾਰੇ ਉਹ ਫਿਰਦੇ ਨੇ ਖੇਤਾਂ 'ਚ ਘੁੰਮਦੇ ਕਰਦੇ, ਹੋਰ ਟੂਰਾਂ ਤੇ ਵਗ ਜਾਂਦੇ ਨੇ।
ਖੇਤਾਂ 'ਚ ਘੁੰਮਦੇ ਕਰਦੇ ਕੀ ਤਾਂ ਕਿਸੇ ਕਿਸੇ ਦੀ ਹੈ।
ਫਿਰ
ਜੇ ਤੇਰੇ ਚਾਚੇ ਨੂੰ ਵਧੀਆ ਮਿਲ ਗਈ ਤਾਂ ਸਾਰਿਆਂ ਨੂੰ ਨਹੀਂ ਵਧੀਆ ਮਿਲਦੀ, ਠੀਕ ਹੈ ਨਾ? ਇਹ ਤਾਂ ਇੱਕ ਅੱਧੀ ਹੁੰਦੀ ਆ ਭਗਤ
ਉਹ ਚੰਗਾ ਯਾਰ।
ਤੂੰ ਉਹਦੀ ਫਿਕਰ ਨਾ ਕਰ ਬਿੱਲੇ,
ਨਹੀਂ।
ਹਾਂ
ਤੂੰ ਆਪਦੀ ਫਿਕਰ ਕਰ, ਉਹਨੂੰ ਤਾਂ ਵਧੀਆ ਮਿਲ ਜੂਗੀ। ਜਿਹੜੇ ਹਿਸਾਬ ਨਾਲ ਤੇਰੇ ਲੱਛਣ ਨੇ ਨਾ ਵੀਰੇ, ਮੈਨੂੰ ਤਾਂ ਲੱਗਦਾ ਨਾ ਇਹ ਛੜਾ ਹੀ ਰਹੂਗਾ।
ਆਪਾਂ ਤਾਂ ਛੜੇ ਹੀ ਚੰਗਿਆ ਬਈ, ਆਪਾਂ ਤਾਂ ਸਲਮਾਨ ਖਾਨ ਹੀ ਆ।
ਹਾਂ, ਤੂੰ ਆਪਦੀ ਸੋਚ ਕਰ। ਤੇ ਇਹਦਾ ਵਿਆਹ ਹੁੰਦਾ ਨਹੀਂਗਾ, ਮੇਰੇ ਵਿਆਹ ਤੇ ਉਹੀ ਮੱਚੀ ਜਾਂਦਾ।
ਚੱਲ ਛੱਡ ਵੀਰੇ ਨੂੰ, ਤੂੰ ਐਂ ਦੱਸ ਕਿੰਨੇ ਕੁ ਦਿਨ ਰਹਿ ਗਏ ਫਿਰ ਰਿਸ਼ਤਾ ਕਰਾਉਣ 'ਚ?
ਵਾਹ, ਹੁੰਦਾ ਨਹੀਂ।
ਦਿਨ ਤਾਂ ਕਿਹੜੇ ਨੇ ਬਈ, ਆ ਹੁਣ ਥੋੜੇ ਦਿਨਾਂ ਤੱਕ ਦੇਖ ਦਿਖਾਈ ਕਰ ਲਾਂਗੇ ਤੇ ਬਸ ਉਦੋਂ ਬਾਅਦ ਚ ਫਿਰ ਘਰ ਦੇ ਕਹਿੰਦੇ ਵੀ ਸਿੱਧਾ ਵਿਆਹ ਹੀ ਕਰਾਂਗੇ। ਨਾਲੇ ਇੱਕ ਗੱਲ ਹੋਰ ਆ, ਜੇ ਮੈਂ ਤੁਹਾਨੂੰ ਭੁੱਲ ਗਿਆ ਨਾ, ਬਿਨਾਂ ਬੁਲਾਈ ਆ ਜਿਓ। ਉਹ ਕਈ ਵਾਰੀ ਯਾਦ ਨਹੀਂ ਰਹਿੰਦਾ ਕਾਰਡ ਕੂਡ ਦੇਣਾ।
ਲੈ ਉਹ ਇਹ ਤਾਂ ਕਹਿਣ ਦੀ ਲੋੜ ਏ ਨਹੀਂ, 2 ਦਿਨ ਪਹਿਲਾਂ ਆਉਂਗਾ।
ਵੀਰੇ, ਉਦੋਂ ਪਹਿਲਾਂ ਤਾਂ ਨਾ ਮੇਰਾ ਤੇ ਤਾਰੀ ਦਾ ਵਿਆਹ ਹੋ ਜਾਊਗਾ, ਫਿਰ ਅਸੀਂ ਇਕੱਠੇ ਆਵਾਂਗੇ।
ਹਾਂ, ਇਹ ਵੀ ਠੀਕ ਆ ਬਾਈ।
ਆ ਕਿੱਥੋਂ ਨੈਸ ਦਾ ਨਾਮ ਲੈ ਲਿਆ ਤੈਂ? ਉਹਦੀ ਗੱਲ ਕਰਨੀ ਵਿੱਚ ਜ਼ਰੂਰੀ ਹੁੰਦੀ ਹੈਗੀ? ਗੱਲ ਕਿਹਦੀ ਚੱਲਣ ਲੱਗ ਰਹੀ ਹੈ, ਵਿੱਚ ਤਾਰੀ ਕਿੱਥੋਂ ਆ ਗਿਆ?
ਕਿਉਂ, ਤੈਨੂੰ ਕੀ ਪ੍ਰੋਬਲਮ ਆ? ਹੁਣ ਸਾਡਾ ਵਿਆਹ ਹੋਣਾ ਨਹੀਂ ਹੈਗਾ?
ਹੋਣਾ
ਤੂੰ ਐਵੇਂ
ਉਹ ਯਾਰ
ਨਹੀਂ, ਨਹੀਂ
ਸੜੀ ਜਾਂਦਾ।
ਤੁਸੀਂ ਕਾਹਨੂੰ ਲੜੀ ਜਾਂਦੇ ਹੋ ਯਾਰ?
ਵਧੀਆ ਲੱਗਦਾ ਤਾਂ ਮੈਨੂੰ ਵਧੀਆ ਨਹੀਂ ਲੱਗਦਾ ਯਾਰ ਉਹ ਬੰਦਾ, ਜਦੋਂ ਤੋਂ ਇਹਦਾ ਕੀ ਮਤਲਬ ਉਹਦੀ ਗੱਲ ਛੇੜਨ ਦਾ?
ਉਹ ਯਾਰ ਮੈਂ ਵਗੀ ਜਾਂਦਾ ਫਿਰ ਉੱਠ ਕੇ ਯਾਰ, ਜੇ ਤੁਸੀਂ ਲੜਨਾ।
ਵੀਰੇ, ਏਸੇ ਨੂੰ ਹੀ ਮਿਰਚ ਲੱਗਦੀ ਆ, ਬਾਪੂ ਤਾਂ ਨਾ ਰਾਜ਼ੀ ਆ। ਮੈਨੂੰ ਲੱਗਦਾ ਫੋਨ ਲੈ ਤਾਰੀ ਦਾ ਹੀ ਫੋਨ ਆ ਗਿਆ, ਕਿੱਡੀ ਵੱਡੀ ਉਮਰ ਆ। ਚੱਲ ਤੂੰ
ਕੀੜੇ ਪੈ ਕੇ ਮਰੂ ਮੇਰਾ ਸਾਲਾ।
ਉਹ ਯਾਰ ਕਾਹਨੂੰ ਯਾਰ, ਤੂੰ ਕਿਉਂ ਅਗਲੇ ਨੂੰ ਮਾੜਾ ਕਿਹਾ ਕਰਦਾ ਯਾਰ ਕਿਸੇ ਨੂੰ?
ਬਕਵਾਸ ਨਾ ਕਰਿਆ ਕਰ।
ਊਂ ਯਾਰ ਜਦੋਂ ਮੈਨੂੰ ਨਹੀਂ ਵਧੀਆ ਲੱਗਦਾ ਯਾਰ।
ਉਹ ਤਾਂ ਛੱਡ ਯਾਰ, ਜਦੋਂ ਬਾਪੂ ਰਾਜੀ ਹੈ ਵਿਆਹ ਕਰਾ ਕੇ, ਇਹ ਖੁਸ਼ ਹੈ, ਤੂੰ ਕਰਦੇ ਪਰ ਤੇਰਾ ਕੀ ਬੈਰ ਆ ਉਹਦੇ ਨਾਲ?
ਯਾਰ ਬੈਰ ਬੂਰ ਮੇਰਾ ਕੋਈ ਨਹੀਂ, ਮੇਰੀ ਤਾਂ ਬਸ ਇੱਕ ਅੜਵਾਈ ਹੈ ਯਾਰ, ਮੈਂ ਨਹੀਂ ਕਰਨ ਦੇਣਾ ਉਹਦੇ ਨਾਲ, ਨਹੀਂ ਕਰਨ ਦੇਣਾ।
ਉਹ ਯਾਰ
ਮੈਨੂੰ ਤਾਂ ਉਹਦਾ ਮੂੰਹ ਹੀ ਨਹੀਂ ਪਸੰਦ ਯਾਰ।
ਕਈ ਵਾਰੀ ਅੜਵਾਈਆਂ ਛੱਡਣੀਆਂ ਵੀ ਪੈ ਜਾਂਦੀਆਂ ਨੇ ਬਈ।
ਐ ਥੋੜੀ ਹੁੰਦਾ ਗੁਰਵਿੰਦਰਾ।
ਉਹ ਯਾਰ ਜਦੋਂ ਘਰ ਦੇ ਸਾਰੇ ਰਾਜੀ ਨੇ, ਘਰ ਪਰਿਵਾਰ ਆਪਾਂ ਦੇਖ ਆਉਂਦੇ, ਜੇ ਤਾਂ ਕੋਈ ਖੋਟ ਹੋਵੇ ਫਿਰ ਤਾਂ ਛੱਡੀਏ, ਜਦੋਂ ਮੁੰਡਾ ਸਹੀ ਹੈ ਫੇਰ ਕੀ ਫਰਕ ਆ?
ਕੋਈ ਨਹੀਂ, ਦੇਖਦੇ ਆ ਯਾਰ।
ਇੱਕ ਵਾਰੀ ਝੁਕਣਾ ਵੀ ਪੈ ਜਾਂਦਾ ਯਾਰ, ਕਿਤੇ ਨੀਵਾਂ ਹੋਣਾ ਪੈ ਜਾਂਦਾ।
ਛੱਡ ਤੂੰ ਉਹ ਤਾਂ ਛੱਡ, ਤੂੰ ਮੇਰੀ ਗੱਲ ਸੁਣ ਮੈਨੂੰ ਹਲਵਾਈ ਕਿਹੜਾ ਕਰੇਗਾ ਉਹ ਕੋੜੇ ਨਾਲ ਵਾਲਾ?
ਉਹ ਕਰ ਲਾਂਗੇ ਹਲਵਾਈ ਤਾਂ, ਪਹਿਲਾਂ ਰਿਸ਼ਤਾ ਤਾਂ ਪੱਕਾ ਹੋ ਜੇ।
ਉਹ ਕਰੀ ਆਪਣਾ ਮਿੱਤਰ ਹੈ ਉਹ, ਪਹਿਲਾਂ ਮੇਰੇ ਭਾਈ ਦੇ ਵਿਆਹ ਵੇਲੇ ਵੀ ਅਸੀਂ ਨੇ ਉਹੀ ਬੁਲਾਏ ਤੀ, ਉਹਦੀ ਭੈਣ ਦੇ ਵਿਆਹ ਵੇਲੇ ਸੱਚ, ਉਹ ਚਾਚੇ ਦਾ ਮੁੰਡਾ ਨਹੀਂ ਹੈਗਾ ਜਿਹੜਾ ਮੇਰੇ ਦਾ, ਉਹਦੀ ਭੈਣ ਦੇ ਵਿਆਹ ਵੇਲੇ ਅਸੀਂ ਨੇ ਉਹ ਬੁਲਾਇਆ ਸੀਗਾ।
ਹਾਂ,
ਪੂਰਾ ਵਧੀਆ ਐਨ ਬਣਾਉਂਦਾ ਪ੍ਰੋਗਰਾਮ, ਨਾਲੇ ਪਕੌੜੀਆਂ ਜਿਹੀਆਂ ਵੀ ਅੱਡ ਕਢਾ ਲਈਆਂ ਉਹ ਦਾਰੂ ਨਾਲ।
ਉਹ ਚੰਗਾ ਬਾਪੂ, ਤੇਰੇ ਵਾਸਤੇ ਸਾਰਾ ਕੁਝ ਕਢਾ ਲਾਂਗੇ।
ਹਾਂ,
ਆ ਦਾਰੂ ਦੂਰੂ ਦਾ ਤੂੰ ਆਪ ਹੀ ਕਰੀ ਇੰਤਜ਼ਾਮ ਆ ਕੇ ਪਹਿਲਾਂ। ਉਹ ਹਾਂ ਸੱਚ, ਫੋਟੋਗ੍ਰਾਫਰ ਦੱਸ ਦੇ ਫਿਰ ਕਿਹੜਾ ਕਰਾਈਏ?
ਸੱਤਾ ਖਰੇਊ ਵਾਲਾ, ਨਾਲੇ ਤਾਂ ਸਸਤੇ 'ਚ ਸਰ ਜੂਗਾ, ਨਾਲੇ ਅੱਜ ਕੱਲ੍ਹ ਕੌਣ ਇੰਨੀਆਂ ਫੋਟੋਆਂ ਫੋਟੋਆਂ ਨੂੰ ਪੁੱਛਦਾ ਯਾਰ, ਤਾਂ ਊਈਂ ਇੱਕ ਸ਼ਗਨ ਜਿਹਾ ਕਰਨਾ ਹੁੰਦਾ।
ਉਹ ਨਾਲੇ ਕਹਿੰਦੇ ਉਹਨੇ ਕੰਮ ਕੁੰਮ ਛੱਡਤਾ ਯਾਰ।
ਕੰਮ ਤਾਂ ਛੱਡਤਾ, ਆਪਣੇ ਕਰਕੇ ਤਾਂ ਕਰੇ ਲਊਗਾ, ਦਵਾ ਦਾਂਗੇ ਉਹਨੂੰ ਕੈਮਰਾ, 50,000 ਦਾ ਕੈਮਰਾ ਤੂੰ ਲੈ ਆਊਗਾ ਕਿਸੇ ਤੋਂ ਤਾਂ।
50,000 ਦਾ ਆਪਣਾ ਊਂ ਬਣੂਗਾ ਯਾਰ ਸਾਰੇ ਹੀ।
ਓਏ ਐ ਨਹੀਂ ਕਹਿੰਦਾ ਮੈਂ, ਕੈਮਰਾ ਮਹਾ 50,000 ਦਾ ਹੁੰਦਾ ਹੈਗਾ ਤਾਂ ਊਂ ਲੈ ਆਊਗਾ ਕਿਸੇ ਤੋਂ, ਮਿੱਤਰ ਤੋਂ।
ਹੂੰ। ਅੱਛਾ ਚੱਲ ਠੀਕ ਆ, ਚੱਲ ਦੇਖਾਂਗੇ, ਜੇ ਰਿਸ਼ਤਾ ਪੱਕਾ ਤਾਂ ਹੋਣ ਦੇ, ਗੱਲ ਤਾਂ ਲਵੇ ਲੱਗਣ ਦੇ।
ਹਾਂ, ਉਹ ਲੱਗ ਹੀ ਲਵੇ, ਦੇਖੀ ਤੂੰ ਬੈਂਡ ਵਾਜੇ ਪਾਏ ਤੇ।
ਹੂੰ।
ਭਾਬੀ, ਤੂੰ ਮੇਰੀ ਗੱਲ ਮੰਨਦੀ ਕਿਉਂ ਨਹੀਂ? ਮੇਰਾ ਸੱਚੀ ਕੋਈ ਇਹ ਤਰੀਕਾ ਨਹੀਂ ਸੀ ਵੀ ਹਾਂ ਤੁਸੀਂ ਗਲਤ ਹੋ ਇਹਦੇ 'ਚ।
ਤਾਰੀ, ਮੇਰਾ ਦਿਮਾਗ ਨਾ ਖਾ, ਠੀਕ ਹੈ? ਮੈਨੂੰ ਬੁਲਾਉਣ ਦੀ ਕੋਈ ਲੋੜ ਨਹੀਂ ਹੈਗੀ, ਭੱਗ ਜਾ ਇੱਥੋਂ।
ਭਾਬੀ, ਮੈਂ ਦਿਮਾਗ ਥੋੜੀ ਖਾਨਾ।
ਉਹ ਸੰਜੇ ਨੇ ਜਾਣ ਕੇ ਕਰਿਆ ਵੀ ਹਾਂ ਇਹਨਾਂ ਦਾ ਧਿਆਨ ਭੜਕੇ, ਇਹ ਸਾਰਾ ਕੁਝ ਕਰਿਆ ਕਰਾਇਆ ਸੰਜੇ ਦਾ ਹੀ ਹੈ।
ਬਸ ਚੁੱਪ ਕਰ ਜਾ, ਬਾਲੀਆਂ ਸਫਾਈਆਂ ਦੇਣ ਦੀ ਮੈਨੂੰ ਲੋੜ ਨਹੀਂ ਹੈਗੀ, ਸਭ ਜਾਣਦੀ ਆ ਮੈਂ। ਪਹਿਲਾਂ ਤਾਂ ਮੇਰੇ ਮੂੰਹ ਤੇ ਹੀ ਇੰਨਾ ਕੁਝ ਕਹਿਤਾ ਸੀਗਾ, ਇੰਨਾ ਕੁਝ ਸੁਣ ਕੇ ਵੀ ਮੈਂ ਚੁੱਪਾਂਗੀ, ਤੂੰ ਇਹ ਤਾਂ ਸੋਚ।
ਉਹ ਸਹੀ ਕਹਿੰਦਾ ਹਰਮਨ, ਉਹ ਸੰਜੇ ਤੇ ਤਾਂ ਮੈਨੂੰ ਉਸ ਦਿਨ ਹੀ ਸ਼ੱਕ ਹੋ ਗਿਆ ਸੀਗਾ, ਮੈਂ ਗੌਰ ਜੀ ਨਹੀਂ ਕਰੀ ਹੈਗੀ, ਆਪਦੀ ਜਗ੍ਹਾ ਉਹ ਸਹੀ ਹੈ।
ਬਾਈ ਉਹ ਜਾਣ ਕੇ ਕਹਿੰਦਾ, ਨਾਲੇ ਉਹਨੂੰ ਆਇਆ ਵੀ ਇਹਨਾਂ ਦਾ ਧਿਆਨ ਭੜਕੇ। ਠੀਕ ਆ, ਮੈਂ ਕਰੀ ਤਾਂ ਹੈਗੀ ਦੀ ਗੱਲ, ਪਰ ਮੈਂ ਜਾਣ ਕੇ ਗੋਲ ਕਰਕੇ ਕਰੀ ਤੀ ਵੀ ਚੱਲ ਠੀਕ ਆ, ਦੇਖਦੇ ਆ ਕੀ ਕਹਿੰਦਾ ਉਹ।
ਅੱਛਾ, ਆ ਸੀਗਾ ਸਾਰਾ ਕੁਝ।
ਕਿਵੇਂ ਆ ਮੇਰੇ ਛੋਟੇ ਵੀਰ? ਕੀ ਗੱਲ, ਅੱਜ ਕੱਲ ਤੇਰੀਆਂ ਬੜੀਆਂ ਸ਼ਿਕਾਇਤਾਂ ਆਉਣ ਲੱਗ ਗਈਆਂ। ਮੈਨੂੰ ਪਤਾ ਲੱਗਿਆ ਵੀ ਤੂੰ ਦੋ ਦੋ ਡਿਗਰੀਆਂ ਕਰੀ ਜਾਨਾ।
ਭੈਣੇ ਤੂੰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਠੀਕ ਆ, ਬਹਿ ਜਾ। ਤੂੰ ਕਦੋਂ ਆਈ?
ਬਸ ਜਦੋਂ ਤੂੰ ਦੇਖ ਲਿਆ।
ਮੈਨੂੰ ਤਾਂ ਐਂ ਤੀ ਵੀ ਤੁਸੀਂ ਕੱਲ ਨੂੰ ਆਓਗੇ ਕਿਤੇ।
ਕੱਲ ਨੂੰ ਨਹੀਂ, ਮੈਨੂੰ ਜਦੋਂ ਹਰਮਨ ਨੇ ਤੇਰੀ ਗੱਲ ਦੱਸੀ ਨਾ, ਮੇਰੇ ਤੋਂ ਰੁਕਿਆ ਹੀ ਨਹੀਂ ਗਿਆ ਉੱਥੇ। ਮੈਂ ਤਾਂ ਮਿੰਟ 'ਚ ਹੀ ਤਿਆਰ ਹੋ ਕੇ ਭੱਜ ਆਈ, ਤੇਰੇ ਜੀਜੇ ਨੂੰ ਵੀ ਨਹੀਂ ਪੁੱਛਿਆ ਨਾ ਉਹਨੂੰ ਦੱਸਿਆ।
ਚਲੋ ਤਾਂ ਗੱਲਾਂ ਛੱਡ ਭੈਣੇ, ਮੈਂ ਤਾਂ ਤੇਰੇ ਨਾਲ ਇੱਕ ਹੋਰ ਗੱਲ ਕਰਨੀ ਆ।
ਬਸ ਜਿਹੜੀ ਗੱਲ ਤੂੰ ਕਰਨੀ ਆ ਨਾ, ਉਹ ਮੇਰੀ ਪਹਿਲਾਂ ਹੀ ਹੋ ਗਈ ਆ ਹਰਮਨ ਨਾਲ ਸਾਰੀ। ਦੱਸਤਾ ਇਹਨੇ ਮੈਨੂੰ ਸਾਰਾ ਕੁਝ ਨਾ। ਸੁਬਹ ਤਿਆਰ ਹੋ ਜਾਓ, ਸਾਰੇ ਚੱਲਾਂਗੇ ਉੱਥੇ ਕੁੜੀ ਦੇਖਣ।
ਫਿਰ ਭਾਬੀ ਤੂੰ ਮੈਨੂੰ ਹੀ ਖਿੱਚੀ ਜਾਨੀ ਆ, ਮੈਂ ਕਦੋਂ ਦਾ ਤੇਰੀਆਂ ਮਿੰਨਤਾਂ ਕਰੀ ਜਾਂਦਾ।
ਵੇ ਦਿਓਰ ਦੀਆਂ ਮਿੰਨਤਾਂ ਕਰਾਉਣ ਦਾ ਤਾਂ ਸਵਾਦ ਹੀ ਵੱਖਰਾ ਹੈ।
ਚੱਲ ਅੱਜ ਆਪਾਂ ਸਾਰੇ ਭੈਣ ਭਾਈ ਨਾ ਇਕੱਠੇ ਇੱਕ ਥਾਲੀ 'ਚ ਰੋਟੀ ਖਾਵਾਂਗੇ, ਜਿਵੇਂ ਪਹਿਲਾਂ ਖਾਂਦੇ ਸੀ।
ਹਾਂ
ਹਾਂ ਭੈਣੇ, ਮੈਨੂੰ ਤਾਂ ਬਹੁਤ ਟਾਈਮ ਹੋ ਗਿਆ ਇਕੱਠੇ ਟੱਬਰ ਨੇ ਰੋਟੀ ਨਹੀਂ ਖਾਧੀ।
ਹਾਂ,
ਹੁਣ ਮਿੰਨਤਾਂ ਕਰਨੀਆਂ ਛੱਡ ਦੇ।
ਚੱਲ ਹਰਮਨ, ਬਣਾ ਲੈ ਰੋਟੀ।
ਚੰਗਾ।
ਆਇਆ ਮਨਪ੍ਰੀਤ, ਆਪਾਂ ਚੱਲੀਏ ਰੋਟੀ ਪਾਣੀ ਬਣਾਈਏ।
ਡਰਾ ਕੇ ਰੱਖਤਾ ਸੀ ਤੈਂ, ਦੇਖ ਲੈ।
ਜਦੋਂ ਇਹ ਮੈਨੂੰ ਡਰਾਉਂਦਾ ਹੁੰਦਾ ਉਦੋਂ ਤੁਸੀਂ ਕਹਿੰਦੇ।
ਹਰਮਨ, ਲਿਆ ਦੇ ਸ਼ਰਟ, ਹੁਣ ਪ੍ਰੈਸ ਹੀ ਕਰੀ ਜਾਏਂਗੀ। ਉਹ ਨਾਲੇ ਮੇਰੀ ਗੱਲ ਸੁਣ, ਆ ਇਹਨੂੰ ਤਾਰੀ ਨੂੰ ਕਹਿ ਛੇਤੀ ਤਿਆਰ ਹੋ ਜਾਊਗਾ, ਇਹਦੇ ਵਾਲ ਜੀ ਨਹੀਂ ਲੋਟਾਣੇ ਹੈਗੇ, ਉਰੀ ਖੜੇ ਡਰੇਰ ਜੀ ਲਾਈ ਜਾਊਗਾ। ਕਹਿ ਦੇ ਮਾੜਾ ਜਿਹਾ ਫੁਰਤੀ ਰੱਖੋ, ਕਦੇ ਟਾਈਮ ਦੇਖ ਲੈ ਕਿੰਨਾ ਹੋ ਰਿਹਾ।
ਭਾਬੀ, ਨੀ ਭਾਬੀ, ਮੈਨੂੰ ਕੋਈ ਆਪਦੇ ਈਅਰਿੰਗਸ ਜੇ ਦੇ, ਵੱਡੇ ਵੱਡੇ ਜੇ।
ਹਾਂ, ਇੱਕ ਮਿੰਟ ਖੜ ਜਾ, ਮੈਂ ਤੇਰੇ ਵੀਰੇ ਨੂੰ ਸ਼ਰਟ ਦੇ ਆਵਾਂ।
ਉਹ ਲਿਆ ਦੇ ਹੁਣ।
ਆਓ ਨਹੀਂ ਆਜੀ, ਖੜ ਜਾ, ਲਿਓ ਨੇ ਮੇਰੀ ਚੰਗਾ।
ਲਿਆ ਲਿਆ। ਵੀਰੇ, ਤੈਨੂੰ ਨਹੀਂ ਦੇਖਣਾ ਉੱਥੇ ਕਿਸੇ ਨੇ, ਦੇਖਣਾ ਤਾਂ ਤਾਰੀ ਨੂੰ ਅਗਲੇ ਨੇ।
ਉਹ ਲੈ ਫਿਰ ਟੌਰ ਤਾਂ ਹੋਣੀ ਚਾਹੀਦੀ ਹੈ ਸ਼ਰਟ ਸ਼ੁਰਟ ਪ੍ਰੈਸ ਕਰਕੇ।
ਆ ਹੋਣੀ ਚਾਹੀਦੀ ਹੈ ਤੇਰੀ ਟੌਰ।
ਆ ਲੈ ਈਅਰਿੰਗਸ, ਲੈ ਮੈਂ ਪਾ ਦਾਂ।
ਉਹ ਲੈ, ਟੌਰ ਤਾਂ ਫਿਰ ਹੋਣੀ ਚਾਹੀਦੀ ਹੈ, ਫਿਰ ਵੀ ਮੁੰਡੇ ਦਾ ਭਾਈ ਹੈ।
ਸੋਹਣੇ ਲੱਗਦੇ ਨੇ ਨਾ?
ਬਾਲੇ ਨਹੀਂ ਵੱਡੇ ਜੇ ਤਾਂ।
ਨਹੀਂ ਨਹੀਂ ਨਹੀਂ, ਬਹੁਤ ਸੋਹਣੇ ਲੱਗਦੇ ਨੇ, ਪਾ ਲਾ ਪਾ ਲਾ।
ਉਹ ਲੈ, ਜਦੋਂ ਮੇਰੀ ਭੈਣ ਹੈ ਸੋਹਣੀ, ਸੋਹਣੇ ਤਾਂ ਲੱਗਣਗੇ ਹੀ।
ਹੂੰ,
ਵੀਰੇ ਤੂੰ ਤਾਂ ਇੱਥੇ।
ਉਹ ਨਾਲੇ ਉਹਨੂੰ ਕਰ ਲੈ ਤਿਆਰ, ਕਿੱਥੇ ਹੈ?
ਇੱਥੇ ਹੋਊਗਾ ਕਿਤੇ ਖੰਲ ਖੁੰਝੇ ਲੱਗਿਆ ਹੋਊਗਾ, ਫੋਨ ਤੇ ਗੱਲਾਂ ਕਰਦਾ ਹੋਊ ਹੈਪੀ ਨਾਲ।
ਤਾਰੀ ਬਾਹਰ ਨਿਕਲਿਆ।
ਉਹ ਆ ਗਿਆ ਭੈਣੇ, ਆ ਪਹਿਲਾਂ ਤਾਂ ਜਰਾਬਾਂ ਨਹੀਂ ਲੱਭੀਆਂ, ਮਸਾਂ ਤੇ ਆਈਆਂ ਨੇ, ਬੂਟ ਜੇ ਪਾ ਲਾ। ਇੱਕ ਮਿੰਟ ਆ।
ਉਹ ਜਰਾਬਾਂ ਦਾ ਲੱਭ ਕੇ ਦੇ ਦਿੰਦੀ ਉਹਨੂੰ।
ਲੈ, ਉਹ ਨਿਆਣਾ ਵੀ ਜਰਾਬਾਂ ਲੱਭ ਨਹੀਂ ਸਕਦਾ ਆਪਦੀਆਂ।
ਓਹੋ ਭੈਣੇ,
ਉਹੀ ਤਾਂ ਗੱਲ ਹੈ।
ਉਹ ਚੰਗਾ, ਤੁਸੀਂ ਕਿਉਂ ਲੜਨ ਲੱਗ ਗਏ? ਪਾਲੀਆਂ ਮੈਂ ਚੱਲੀ ਹੁਣ।
ਓਏ ਤੂੰ ਆ ਬੋਦਰੇ ਜੇ ਸੈੱਟ ਕਰੀ ਜਾਂਦਾ, ਅਗਲਾ ਡਿੱਕੀ ਜਾਂਦਾ ਹੋਊਗਾ, ਕਿੰਨਾ ਟਾਈਮ ਹੋ ਗਿਆ।
ਬਸ ਬਸ, ਬਹੁਤ ਸੋਹਣਾ ਲੱਗਦਾ।
ਤੇਰੀ ਪੱਗ ਬੰਨਣ ਨਾਲੋਂ ਪਹਿਲਾਂ ਤਾਂ ਮੈਂ ਬਾਹ ਲੈਣਾ ਇਹਨਾਂ ਨੂੰ।
ਹਾਂ, ਉਹ ਤੌਰ ਦਾ ਮੇਰੀ ਹੋਵੇ ਚਾਹੇ।
ਚੱਲੋਗੇ ਦੋਵੇਂ?
ਹਾਂ ਚੱਲ।
ਤੂੰ ਹੀ ਕਰਾ ਲੈ ਦੂਜਾ ਜਾ ਕੇ।
ਓਏ
ਹਾਂ
ਤੇਰਾ ਤਾਂ ਮਸਾ ਸਿਰੇ ਚੜਨ ਲੱਗਾ, ਉਹਨੂੰ ਡੋਲਾ ਲਿਆਉਂਦਾ। ਚੱਲ।
ਭਾਗ ਜੋ।
ਹੋਰ ਚੱਲ ਆ ਜਾਓ ਕਿਰਾਂ।
ਚਾਬੀ ਦਾ ਚੱਕ ਲੈਣ ਦੇ।
ਚਲੋ ਚਲੋ, ਰੱਬ ਦਾ ਨਾਂ ਲਓ।
ਆ ਜਾਓ।
ਸਮੈਲ ਜੀ ਕਾਹਦੀ ਆਈ ਜਾਂਦੀ ਹੈ? ਬੂ ਮੈਂ ਤਾਂ ਪ੍ਰੈਸ ਬੰਦ ਕਰਨਾ ਭੁੱਲ ਗਈ।
ਜਿਹੜੇ ਹਿਸਾਬ ਨਾਲ ਇਹਨੇ ਘਰੇ ਕਾਹਲੀ ਮਚਾ ਰੱਖੀ ਸੀ, ਮੈਨੂੰ ਤਾਂ ਲੱਗਦਾ ਸੀ ਐਵੇਂ ਹੀ ਐਰੇ ਗੈਰੇ ਜਿਹੀ ਕੁੜੀ ਪਸੰਦ ਕਰੀ ਬੈਠਾ ਹੋਊਗਾ। ਬੰਦੇ ਤਾਂ ਖਾਨਦਾਨੀ ਲੱਗਦੇ ਆ।
ਲੈ, ਤੈਨੂੰ ਤੇਰੇ ਭਾਈ ਤੇ ਮਾਣ ਨਹੀਂ ਹੈਗਾ? ਉਹੀ ਥੋੜੀ ਤੁਰਿਆ ਫਿਰਦਾ ਮੈਂ, ਨਾਲੇ ਆਪਦੇ ਲੈਵਲ ਦੀ ਭਾਲੂੰਗਾ।
ਸਤਿ ਸ਼੍ਰੀ ਅਕਾਲ ਜੀ। ਹਲੋ ਦੀਦੀ ਪਾਣੀ।
ਹੈਪੀ ਬਾਪੂ?
ਬਸ ਆਉਂਦੇ ਆ ਜੀ, ਉਹ ਪੱਗ ਬੰਨ੍ਹ ਰਹੇ ਸੀਗੇ।
ਅੱਛਾ, ਬਿੱਲਾ?
ਉਹ ਵੀਰਾ ਸਮਾਨ ਲੈਣ ਗਿਆ ਹੋਇਆ ਦੁਕਾਨ ਤੇ।
ਲੈ, ਸਮਾਨ ਨੂੰ ਦੱਸ ਕੀ ਤੀ, ਘਰ ਦਾ ਤਾਂ ਕੰਮ ਹੈ।
ਬਸ ਆਉਂਦੇ ਹੀ ਆ।
ਕੀ ਗੱਲ ਵੇ, ਤੂੰ ਹੁਣ ਤੋਂ ਹੀ ਚੀਪੜ ਬਣ ਗਿਆ?
ਚੱਲ ਬਹਿ ਜਾ।
ਹਜੇ ਤਾਂ ਤੇਰੇ ਸਹੁਰੇ ਪੱਕੇ ਬਣੇ ਵੀ ਨਹੀਂ।
ਓਏ ਨਹੀਂ ਨਹੀਂ ਭੈਣੇ, ਕੇਰਾਂ ਤਾਂ ਕਹਿਣੀ ਪੈਂਦਾ ਅਗਲੇ ਨੂੰ, ਹੁਣ ਐਵੇਂ ਥੋੜੀ ਇੱਕੇ ਗੱਲ ਸਿੱਧਾ ਚੱਕੀ ਚੱਲੀ ਆਪਾਂ।
ਅੱਜ ਤੋਂ ਹੀ ਮੇਰ ਲੈਣ ਲੱਗ ਗਿਆ।
ਸਿਆਣਾ ਹੋ ਗਿਆ।
ਲੈ ਚੰਗਾ। ਲੈ, ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਭਾਈ।
ਬਾਪੂ ਜੀ, ਆ ਮੇਰੀ ਭੈਣ ਹੈ ਤੇ ਉਹ ਮੇਰਾ ਵੱਡਾ ਭਾਈ।
ਓਏ ਤੂੰ ਆਹ ਹਰਕਤਾਂ ਤੇ ਉਤਰ ਆਇਆ, ਆਪਦੇ ਭਾਈ ਵਾਸਤੇ ਮੇਰੀ ਕੁੜੀ ਦਾ ਰਿਸ਼ਤਾ ਮੰਗਣਾ ਹੈ ਤੂੰ?
ਰਿਸ਼ਤਾ ਮੰਗਣ ਦੀ ਗੱਲ ਕਰਦਾ, ਜੇ ਮੈਨੂੰ ਪਤਾ ਹੁੰਦਾ ਨਾ ਵੀ ਆ ਸਾਡੇ ਵਾਲਾ ਤੇਰੀ ਕੁੜੀ ਨੂੰ ਪਿਆਰ ਕਰਦਾ, ਮੈਂ ਇਸ ਘਰ 'ਚ ਨਾ ਥੁੱਕ ਕੇ ਮੁੜ ਜਾਂਦਾ, ਪਰ ਅੰਦਰ ਨਹੀਂ ਆਉਂਦਾ ਸੀ।
ਬਾਈ, ਆ ਕੀ ਬੋਲੀ ਜਾਂਦਾ?
ਤਾਰੀ, ਇਸ ਘਰੇ ਤੇਰਾ ਰਿਸ਼ਤਾ ਨਹੀਂ ਹੋ ਸਕਦਾ।
ਪਰ ਕਿਉਂ ਭੈਣੇ?
ਓਏ ਗੱਲ ਸੁਣ ਓਏ, ਇਸ ਤੋਂ ਪਹਿਲੇ ਕਿ ਮੈਂ ਤੈਨੂੰ ਧੱਕੇ ਮਾਰ ਕੇ ਬਾਹਰ ਕੱਢ ਦਿਆਂ, ਦਬਾ ਦੇ ਤੂੰ।
ਓਏ ਅਸੀਂ ਤੇਰੇ ਘਰੇ ਖੜਨਾ ਵੀ ਨਹੀਂ ਚਾਹੁੰਦੇ।
ਬਾਪੂ ਮੇਰੇ।